ਜੈ ਹਿੰਦ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਮਾਨਸਾ, ਬੁਢਲਾਡਾ ਸ਼ਹਿਰ, ਪੰਜਾਬ ਦਾ ਰਹਿਣ ਵਾਲਾ। ਅਸੀਂ ਦੋ ਭਰਾ, ਦੋਨੋਂ ਫੌਜੀ ਹਾਂ। ਮੈਂ ਹਮੇਸ਼ਾ ਜ਼ਿੰਦਗੀ 'ਚ ਹਰ ਬੰਦੇ ਦੀ ਸਪੋਰਟ ਕੀਤੀ ਹੈ, ਹੈਲਪ ਕੀਤੀ ਹੈ, ਪਰ ਮੈਂ ਅੱਜ ਉਹ ਮੁਕਾਮ ਤੇ ਖੜ੍ਹਾ ਕਿ ਮੇਰੀ ਕੋਈ ਹੈਲਪ ਨਹੀਂ ਕਰ ਰਿਹਾ। ਮੈਂ ਮਕਾਨ ਬਣਾਇਆ, ਸਾਡੇ ਫਾਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਅਸੀਂ ਦੋਨਾਂ ਭਰਾਵਾਂ ਨੇ ਮਿਹਨਤ ਕਰਕੇ ਮਕਾਨ ਬਣਾਇਆ। ਉਹਦੇ ਲਾਗੇ ਕੋਈ ਇੰਡਸਟਰੀ ਨਹੀਂ ਸੀ ਮਕਾਨ ਦੇ ਲਾਗੇ, ਲੇਕਿਨ ਕੁਛ ਅਮੀਰ ਬੰਦੇ ਜਿਨ੍ਹਾਂ ਦੇ ਪੰਜ ਸੱਤ ਪ੍ਰਾਈਵੇਟ ਸਕੂਲ ਹੈ, ਪੈਟਰੋਲ ਪੰਪ ਹੈ, ਉਹਨਾਂ ਨੇ ਉਹਦੇ ਲਾਗੇ ਇੰਡਸਟਰੀ ਲਗਾ ਲਈ ਦੋ ਹਜ਼ਾਰ ਚੌਵੀ 'ਚ। ਅਸੀਂ ਦੋ ਹਜ਼ਾਰ ਸਤਾਰਾਂ 'ਚ ਮਕਾਨ ਬਣਾਇਆ। ਸਾਡੇ ਲਈ ਹਰ ਇੱਕ ਪ੍ਰੂਫ ਆ ਉਹਨਾਂ ਦਾ ਕਿ ਜ਼ਮੀਨ ਸੇਲ ਹੋਈ ਹੈ ਚੌਦਾਂ 'ਚ, ਮੀਟਰ ਨਵੇਂ ਲੱਗੇ ਚੌਵੀ 'ਚ, ਠੀਕ ਹੈ, ਮਸ਼ੀਨਾਂ ਦੇ ਬਿੱਲ, ਹਰ ਚੀਜ਼ ਅਸੀਂ ਦੇ ਚੁੱਕੇ ਹਾਂ ਬੁਢਲਾਡਾ ਐਸਡੀਐਮ ਨੂੰ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ। ਬੁਢਲਾਡਾ ਐਸਡੀਐਮ ਨੇ ਫੋਨ ਨੰਬਰ ਤੱਕ ਬਲੌਕ ਕਰ ਦਿੱਤੇ ਸਾਡੇ ਸੁ- ਆਵਾਜ਼ ਸੁਣਨ ਦੀ ਬਜਾਏ। ਮੈਂ ਇਹ ਪੁੱਛਣਾ ਚਾਹੁੰਦਾ ਇਹ ਆਫੀਸਰਾਂ ਨੂੰ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਕਦੋਂ ਤੱਕ ਜ਼ੁਲਮ ਕਰੋਗੇ ਫੌਜੀਆਂ ਤੇ ਤੁਸੀਂ, ਕਦੋਂ ਤੱਕ? ਮੈਂ ਹਰ ਹਰ ਚੀਜ਼ ਦੇ ਪ੍ਰੂਫ ਦੇ ਚੁੱਕਿਆ, ਹਰ ਛੁੱਟੀ ਆ ਕੇ ਮਿਲ ਚੁੱਕਿਆ, ਐਸਡੀਐਮ ਸਾਹਿਬ ਨੂੰ ਮਿਲ ਗਿਆ, ਡੀਸੀ ਸਾਹਿਬ ਨੂੰ ਪ- ਪੰਜ ਛੇ ਵਾਰ ਮਿਲ ਚੁੱਕਿਆ। ਮੈਂ ਇਹ ਦੱਸੋ ਕੀ ਪ੍ਰੂਫ ਦੇਵਾਂ ਕਿ ਉੱਥੇ ਨਹੀਂ ਹੈਗਾ ਸੀ ਕੁਝ ਜਦੋਂ ਮੈਂ ਮਕਾਨ ਬਣਾਇਆ? ਅਸੀਂ ਦੋ ਭਰਾ ਦੋਨੇ ਦੇਸ਼ ਦੀ ਸੇਵਾ ਕਰਦੇ ਹਾਂ। ਅਸੀਂ ਇੱਥੇ ਆ ਕੇ ਤੁਹਾਡੇ ਨਾਲ ਲੜੀਏ ਜਾਂ ਦੇਸ਼ ਦੀ ਸੇਵਾ ਕਰੀਏ? ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ। ਦੋ ਸਾਲ ਹੋ ਗਏ ਮੈਨੂੰ ਲੜਾਈ ਲੜਦੇ ਨੂੰ, ਦੋ ਸਾਲ।